ਆਜੋ, ਲਾਗੇ ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਲਗਭਗ ਗਿਆਰਾਂ ਮਹੀਨਿਆਂ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਰਤਨਪੁਰਾ ਬਾਰਡਰ ਤੇ ਅ, ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ ਬਤਾਲੀਵੇਂ ਦਿਨ ਪ੍ਰਵੇਸ਼ ਕਰ ਗਏ ਨੇ, ਮਰਨ ਵਰਤ ਤੇ ਬੈਠੇ ਨੇ। ਸੋ ਉਸ ਲੜੀ ਦੇ ਤਹਿਤ ਹੀ ਜਿਹੜਾ ਸ਼ੰਭੂ ਮੋਰਚਾ ਹੈ, ਉਹ 'ਤੇ ਅੱਜ ਕਾਲ ਦਿੱਤੀ ਗਈ ਹੈ ਕਿ ਮਹਾਰਾਜ ਦਾ ਦਸਮ ਪਿਤਾ ਦਾ ਆਗਮਨ ਪੁਰਬ ਜਿਹੜਾ ਹੈ, ਉਹ ਉੱਥੇ ਮਨਾਇਆ ਜਾਣਾ ਬੜੀ ਸ਼ਰਧਾ ਪੂਰਵਕ। ਸੋ ਉੱਥੇ ਡਿਊਟੀਆਂ ਲੱਗੀਆਂ ਸੀ ਆਪਣੀ ਆਪਣੀ ਜਥੇਬੰਦੀ ਵੱਲੋਂ ਜਥੇ ਲੈ ਕੇ ਜਾਣ ਦੀਆਂ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਕਾਫਲਾ ਜਿਹੜਾ ਫਿਲੌਰ ਲਾਡੋਵਾਲੀ ਟੋਲ ਤੋਂ ਚਾਲੇ ਪਾਉਣ ਲੱਗਾ। ਸੋ ਰਾਹੇ ਚੋਂ ਕੁਝ ਲੁਧਿਆਣੇ ਤੋਂ ਸੰਗਤ ਰਲੇਗੀ, ਕੁਝ ਵੀਜ਼ੇ ਤੋਂ ਰਲੇਗੀ, ਜਿਹੜੇ ਰਾਏਕੋਟ ਸੁਧਾਰ ਵਾਲੇ ਉਹ ਰਲਣਗੇ, ਸਮਰਾਲੇ ਰਲਣਗੇ। ਸੋ ਸਾਰੀ ਸੰਗਤ ਜਿਹੜੀ ਹੈ, ਇਹ ਸ਼ੰਭੂ ਬਾਰਡਰ ਨੂੰ ਚਾਲੇ ਹੁਣ ਲੱਗੇ ਆ ਪਾਉਣ। ਸੋ ਵਾਹਿਗੁਰੂ ਚੜ੍ਹਦੀ ਕਲਾ ਕਰੇ ਔਰ ਇਹ ਸਰਕਾਰ ਨੂੰ ਜਿਹੜੀ ਆ ਮਨ ਸਮੱਤਿਆ ਪਾਵੇ, ਕੋਈ ਇਹਨਾਂ ਨੂੰ ਸਦਬੁੱਧੀ ਦੇਵੇ ਮਹਾਰਾਜ, ਤਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਕੇ ਤੇ ਇਸ ਅੰਦੋਲਨ ਨੂੰ ਚੜ੍ਹਦੀ ਕਲਾ ਦੇ ਵਿੱਚ ਕਰਕੇ ਕਿਸਾਨ ਆਪਣੇ ਘਰਾਂ ਨੂੰ ਆਉਣ। ਸੋ ਅੱਜ ਇਹ ਕਾਫਲਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਲਾਡੋਵਾਲ ਤੋਂ ਚਾਲੇ ਪਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਮੇਰੇ ਨਾਲ ਮੇਰਾ ਕਲੇਰ ਭਰਾ ਆ, ਕਿਉਂਕਿ ਸਾਡੇ ਕੋਲ ਉੱਥੇ ਜਿਹੜਾ ਸਾਡਾ ਪੰਜਾਬ ਦਾ ਸਿੰਗਰ ਹੈ, ਬਹੁਤ ਅੱਛਾ ਸਿੰਗਰ ਹੈ ਸਾਡਾ ਭਰਾ ਬੱਬੂ ਮਾਨ, ਉਹਨੇ ਕਲੇਰ ਸਾਹਿਬ ਨੂੰ ਕਿਹਾ ਸੀ ਕਿ ਭਾਈ ਤੁਸੀਂ ਸੰਗਤ ਜ਼ਰੂਰ ਮੋਰਚਿਆਂ ਤੇ ਲੈ ਕੇ ਜਾਣੀ, ਪੰਜ ਟਰਾਲੀਆਂ ਲੈ ਕੇ ਜਾਣੀਆਂ। ਸੋ ਉਹਦੇ ਤਹਿਤ ਅੱਜ ਕਲੇਰ ਸਾਹਿਬ ਵੀ ਵੱਡੀ ਸੰਗਤ ਲੈ ਕੇ ਨਾਲ ਚੱਲੇ ਆ। ਸੋ ਇਹਨਾਂ ਨੇ ਉਹ ਆਪਣਾ ਵਾਅਦਾ ਜਿਹੜਾ ਕੀਤਾ ਸੀ, ਉਹਨੂੰ ਨਿਭਾਉਣ ਲੱਗੇ ਆ, ਆਪਣੀ ਸੰਗਤ ਇਹ ਵੀ ਨਾਲ ਲੈ ਕੇ ਚੱਲੇ ਆ। ਸੋ ਇਹ ਅ, ਟਰਾਲੀਆਂ ਵੀ ਜਿਹੜੀਆਂ ਹੁਣ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚਣਗੀਆਂ, ਪਰ ਸੰਗਤ ਜਿਹੜੀ ਆ ਉਹ ਲਗਭਗ ਪੰਜਾਂ ਟਰਾਲੀਆਂ ਦੀ ਸੰਗਤ ਅੱਜ ਭੇਜ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ ਜੀ ਆਪੋ ਆਪਣੀਆਂ ਗੱਡੀਆਂ 'ਚ। ਆਪਾਂ।